ਉਹ ਸਾਰੇ ਲੱਗੇ ਮੇਰੇ ਮਾਪਿਆਂ ਦੇ। ਮਾਮੀ ਪਈ ਨੱਚਦੀ ਤੇ ਮਾਮਾ ਲੋਟ ਵਾਰਦਾ, ਮਾਮੀ ਪਈ ਨੱਚਦੀ ਤੇ ਮਾਮਾ ਲੋਟ ਵਾਰਦਾ। ਅੱਜ ਪਤਾ ਲੱਗੂ ਇਹਨਾਂ ਦੋਵਾਂ ਦੇ ਪਿਆਰ ਦਾ, ਅੱਜ ਪਤਾ ਲੱਗੂ ਇਹਨਾਂ ਦੋਵਾਂ ਦੇ ਪਿਆਰ ਦਾ। ਹੋ ਤੇਰੀ ਮਾਰੀ ਲਾਉਣੀ ਆ ਸ਼ਕੀਨੀ ਮੇਰੇ ਹਾਣੀਆਂ, ਹੋ ਤੇਰੀ ਮਾਰੀ ਲਾਉਣੀ ਆ ਸ਼ਕੀਨੀ ਮੇਰੇ ਹਾਣੀਆਂ। ਹਾਲੇ ਨੀਆਂ ਨੇ ਵੱਟਾ ਤੇਰੀ ਪੱਗ ਵਰਗਾ, ਮੈਨੂੰ ਲੱਗੇ ਤੂੰ ਸਾਰਿਆਂ ਤੋਂ ਜੱਗ ਵਰਗਾ, ਮੈਂ ਲੱਗੇ ਨਾ ਜੱਗ ਵਰਗਾ। ਉਹ ਭਾਰੀ ਬਰਫੀ ਖੱਟਣ ਗਿਆ ਸੀ, ਖੱਟ ਲਿਆ ਦੀ ਮਸ਼ੱਕੀ ਗਿਆ ਸੀ, ਖੱਟ ਲਿਆ ਦੀ ਬਣਾਦਾ ਫੜਦਾ ਤੇ ਮੁੰਡੇ ਦੀ ਮੰਮੀ ਬਣਾਦਾ ਫੜਦਾ। ਹਰਿਆ ਹਰਿਆ ਚਾਹ ਮੁੰਡੇ ਦੇ ਚਾਚੇ ਨੂੰ, ਗੋਡੇ ਗੋਡੇ ਚਾਅ ਮੁੰਡੇ ਦੇ ਚਾਚੇ ਨੂੰ, ਗੋਡੇ ਗੋਡੇ ਚਾਅ ਮੁੰਡੇ ਦੇ ਚਾਚੇ ਨੂੰ। ਉਹ ਜੋਗੀ ਆ ਨੀ ਗਿਆ, ਫੇਰਾ ਪਾ ਨੀ ਗਿਆ।
ਸਤਿ ਸ਼੍ਰੀ ਅਕਾਲ ਦੀਦੀ।
ਲੰਮਾ ਵੱਜਦਾ ਜਾਏ ਮਾਂ ਵਿੱਚ ਵੇ, ਸਾਡੇ ਵੀਰ ਦਾ ਵਿਆਹ ਸਾਨੂੰ ਗੋਡੇ ਗੋਡੇ ਚਾ, ਸਾਡੇ ਵੀਰ ਦਾ ਵਿਆਹ ਆਪਾਂ ਸਾਰੇ ਜਾਵਾਂਗੇ, ਆਪਾਂ ਮੁਰਗੀ ਭਰਜਾਈ ਨਾਲ ਵਿਆਹ ਕੇ। ਉਹ ਬੜੀਆਂ ਚਾਵਾਂ ਦੇ ਨਾਲ ਲਈਏ ਫੁੱਲ, ਬੜੀਆਂ ਚਾਵਾਂ ਦੇ ਨਾਲ ਲਈਏ ਫੁੱਲ। ਵੀਰ ਦੇ ਵਿਆਹ ਦੇ ਵਿੱਚ ਭੈਣ ਕੁੜੀਏ, ਸਾਡਾ ਜੱਗ ਸੋਹਣਿਆ ਵੇ, ਸਾਡਾ ਰੱਬ ਸੋਹਣਿਆ, ਸਾਡਾ ਜੱਗ ਸੋਹਣਿਆ, ਸਾਡਾ ਰੱਬ ਸੋਹਣਿਆ। ਸਾਰੇ ਤੇ ਸੋਹਣੀ ਤੇਰੀ ਹੁੱਲ ਗਈ, ਹੁੱਲ ਗਈ, ਹੁੱਲ ਗਈ, ਹੁੱਲ ਗਈ, ਹੁੱਲ ਗਈ, ਹੁੱਲ ਗਈ। ਤੇਰੀ ਪੱਗ ਦੇ।
ਵਿਆਹ ਹੀ ਵੇਖ ਆਏ ਆ ਤੇ ਹੁਣ ਨਾ ਮੇਰੀਆਂ ਭੈਣਾਂ ਭਰਜਾਈਆਂ ਗੁੱਸਾ ਕਰਨ ਡੀਆਂ ਵੀ ਤੁਸੀਂ ਵਲੌਗ ਨਹੀਂ ਬਣਾਇਆ, ਪਰ ਉੱਥੇ ਵਲੌਗ ਸਾਡੇ ਕੋਲ ਬਣਿਆ ਨਹੀਂ। ਤੇ ਆਹ ਜੇ ਖਲੋਤੀਆਂ ਮੇਰੀਆਂ ਭੈਣਾਂ ਭਰਜਾਈਆਂ, ਵੇਖੋ ਸਾਰੇ ਜਣੇ। ਚਲੋ ਜਾ ਕੇ ਨੱਚੋ ਨੱਚੋ ਹੁਣ, ਭੈਣ ਭਰਾ ਵੇਖਣ ਤੁਹਾਨੂੰ।
ਚਲੋ ਚਲੋ ਜੀ, ਚਲੋ ਆ ਜਾਓ, ਆ ਜਾਓ। ਆ ਰੱਖ ਦਿਓ ਪਾਣੀ। ਹਾਂ, ਵੱਡਾ ਭਾਜੀ ਚਾਹ ਥੱਲੇ ਰੱਖ ਦੇ।
ਆ ਵਾ ਮੇਰਾ ਭਰਾ, ਆ ਵਾ ਮੇਰੀ ਭੈਣ, ਆ ਨਿੱਕੀਆਂ ਨਿੱਕੀਆਂ ਭਣੇਵੀਆਂ ਵਾ। ਤੇ ਉੱਥੇ ਤੇ ਜਿਹੜਾ ਹੀ ਇੰਜੋਇਮੈਂਟ ਕੀਤਾ ਉਹ ਸਾਰੇ ਭੈਣ ਭਰਾਵਾਂ ਨੂੰ ਨਹੀਂ ਵਿਖਾ ਸਕੇ ਵੀ ਸਾਰੇ ਭੈਣ ਭਰਾ ਮਿਲੇ ਸੀਗੇ ਤੇ ਟਾਈਮ ਹੀ ਉਹਨਾਂ ਕੁ ਹੁੰਦਾ, ਗੱਲਾਂ ਬਾਤਾਂ ਆਪਣੀਆਂ ਕਰੀਦੀਆਂ ਵਾ। ਤੇ ਹੁਣ ਟਾਈਮ ਤੇ ਕਾਫੀ ਹੋ ਗਿਆ ਤੇ ਹੁਣ ਆਪਾਂ ਚੱਲੇ ਆ ਤੇ ਵਲੌਗ ਇੰਨਾ ਨਹੀਂ ਬਣਿਆ। ਹੁਣ ਅਸੀਂ ਜਦੋਂ ਆਵਾਂਗੇ ਫਿਰ ਸਾਰੀ ਇੰਟਰੋਡਕਸ਼ਨ ਕਰਵਾਵਾਂਗੇ ਤੇ ਸਾਰੇ ਭੈਣ ਭਰਾਵਾਂ ਨਾਲ ਤੁਹਾਨੂੰ ਮਿਲਾਵਾਂਗੇ। ਤੇ ਭੈਣ ਭਰਾਵਾਂ ਨੂੰ ਦੱਸਿਆ ਸੀ ਵੀ ਮੈਂ ਵਿਆਹ ਜਾਣਾ ਵਾ ਤੇ ਵਿਆਹ 'ਚ ਆਪਾਂ ਲਿਆ ਵਾ ਵੇਖ, ਨਵੀਂ ਜੋੜੀ ਘਰ ਆ ਗਈ ਆ ਤੇ ਚੱਲੇ ਆ ਹੁਣ ਆਪਾਂ।
ਕਲਾ ਕਰ।
ਸਰਦਾਰ ਸਾਹਿਬ ਵੀ ਆ ਵੇਖੋ ਵੀ।
ਅਸੀਂ ਹੈਗੇ ਆ ਫੁੱਫੜ।
ਆਹੋ,
ਫੁੱਫੜ ਜੀ ਪਕੌੜੇ ਹੋ ਗਏ ਆ ਖਾੜੇ ਦੇ ਵਿੱਚੋਂ।
ਜੀਜਾ ਅਜੇ ਹੁਣ ਜੀਜਿਆਂ ਚ ਖਲੋਤਾ ਜਾ।
ਨਹੀਂ ਨਹੀਂ ਬਾਬੇ,
ਜੀਜਾ
ਫੁੱਫੜ ਜੀ ਖਾੜੇ ਦੇ ਪਕੌੜੇ ਹੋ ਗਏ ਆ।
ਇਹ ਜੀਜਾ,
ਆਏ ਜੀਜਾ ਖਲੋਤਾ ਵਾ।
ਨਹੀਂ ਨਹੀਂ, ਤੇਰਾ ਤਾਂ ਮੈਂ ਜੀਜਾ, ਉਹਦਾ ਅਸੀਂ ਫੁੱਫੜ ਬਣ ਗਏ ਆ।
ਪਰ ਵਿਆਹ ਵਾਲੇ ਮੁੰਡੇ ਦਾ ਫੁੱਫੜ ਵਾ।
ਆਹੋ, ਇੱਧਰ ਵੀ ਜੀਜੇ ਦੋਵੇਂ, ਇੱਧਰ ਵੀ ਜੀਜਾ ਵਾ।
ਤੇ ਆ ਵੀ ਭੂਆ।
ਇਹ ਭੂਆ ਆਂਦੀ ਮੈਂ ਵਲੌਗ ਚ ਆਉਣਾ ਨਹੀਂ।
ਕਿਉਂ ਨਹੀਂ ਆਉਣਾ? ਇੱਧਰ ਆ, ਭੂਆ ਨੇ ਨਹੀਂ ਆਉਣਾ। ਅਹ, ਇਹ ਹੈਗਾ ਜੀ ਨਾਨਕਾ ਮੇਲ।
ਕਰਨ ਦਾ ਨਾਨਕਾ ਮੇਲ।
ਕਰਨ ਦਾ ਨਾਨਕਾ ਮੇਲ।
ਕਰਨ ਦਾ ਨਾਨਕਾ ਮੇਲ, ਕਰਨ ਦੇ ਵਿਆਹ ਦੇ ਸਾਰਾ ਨਾਨਕਾ ਮੇਲ ਆਉਣਾ।
ਕਰਨ ਦੇ ਵਿਆਹ ਦੇ, ਕਰਨ ਦੇ ਵਿਆਹ ਦੇ ਲੁੱਡੀਆਂ ਪੈਣਗੀਆਂ, ਗੁਰਦਾਸਪੁਰੀਆਂ ਦੇ ਵਿਆਹ ਦੇ ਧਮਾਲਾਂ ਪਾਵਾਂਗੇ।
ਨਹੀਂ, ਇਹ ਤੋਂ ਵੱਧ ਆ, ਇਹ ਤੋਂ ਵੱਧ ਆ ਤਾਂ ਦੱਸਣਾ ਨਹੀਂ।
ਇਹਨਾਂ ਨੂੰ ਅੱਜ ਦੱਸਤਾ, ਵਿਆਹ ਲੰਮਾ ਰੱਖਣਾ, ਲੰਮੇ ਪ੍ਰੋਗਰਾਮ ਤੇ ਖੁੱਲਾ ਟਾਈਮ ਦੇਣਾ, ਟਾਈਮ ਛੋਟਾ ਨਹੀਂ ਰੱਖਣਾ।
ਹਾਂ,
ਟਾਈਮ ਖੁੱਲਾ ਦਾਂਗੇ, ਪ੍ਰੋਗਰਾਮ ਫੁੱਲ ਇੰਜੋਏ ਕੀਤਾ ਜਾਊਗਾ।
ਅਸੀਂ ਮਹੀਨੇ ਦਾ ਰੱਖਣਾ।
ਮੈਂ ਨਾ ਮਹੀਨਾ ਹੀ ਆਵਾਂਗੇ।
ਅਸੀਂ ਅਸੀਂ ਗੇਟ ਦੋ ਲਾਏ ਆ, ਤੁਹਾਨੂੰ ਅੰਦਰ ਵਾੜ ਕੇ ਤੇ ਤਾਲੇ ਲੈਣੇ ਲਾ ਕੇ ਤੇ ਖਲੋ ਗਏ ਹੋਣਾ।
ਲਾ, ਅਸੀਂ ਬਾਹਰ ਨਹੀਂ ਨਿਕਲ ਦੇਣਾ।
ਅਸੀਂ ਤਰੀਕਾ ਤੁਹਾਨੂੰ ਅੱਜ ਹੀ ਦੱਸ ਦਿੰਦੇ ਆ, ਜਨਵਰੀ ਦੇ ਮਹੀਨੇ ਦਾ ਵਿਆਹ ਨਹੀਂ ਰੱਖਣਾ, ਵਿਆਹ ਰੱਖਣਾ ਫਰਵਰੀ ਦੇ ਮਹੀਨੇ ਦਾ।
ਫੇਰ ਤੁਸੀਂ ਕਿਹੜਾ ਸਾਡੇ ਬੱਚਿਆਂ ਦੇ ਆ ਗਏ ਪੇਪਰ।
ਹਾਂ, ਨਾ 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 ਨਾ,
ਫਰਵਰੀ ਦੇ ਬੱਚਿਆਂ ਦੇ ਪੇਪਰ ਹੁੰਦੇ ਆ। ਹਾਂਜੀ। ਬੱਚਿਆਂ ਦੇ ਪੇਪਰ।
ਫਰਵਰੀ ਦੇ ਪੇਪਰ ਹੁੰਦੇ ਆ, ਪੇਪਰ ਆਪੇ ਬੱਚੇ ਦੇਈ ਜਾਣਗੇ, ਵਿਆਹ ਵਿਆਹ ਰੱਖੀ ਜਾਣਗੇ।
ਹਾਏ। ਤੁਹਾਡੇ ਦੋਵਾਂ ਮਾਰਚ ਮਾਰਚ ਚੋਰੀ ਵਾਲੇ ਵਾਲੇ ਰੱਖ ਲਿਆ ਫਰਵਰੀ ਦਾ।
ਤੇਰੀ ਮਾਰੀ ਲਾਉਣੀ ਸ਼ਕੀਨੀ ਮੇਰੇ ਹਾਣੀਆਂ, ਉਹ ਤੇਰੀ ਮਾਰੀ ਲਾਉਣੀ ਸ਼ਕੀਨੀ ਮੇਰੇ ਹਾਣੀਆਂ। ਹੋਲੀ ਦੀਆਂ ਦਾ ਵੱਡਾ ਤੇਰੀ ਪੱਗ ਵਰਗਾ, ਤੈਨੂੰ ਲੱਗੇ ਤੂੰ ਸਾਰਿਆਂ ਤੋਂ ਜੱਗ ਵਰਗਾ, ਮੈਂ ਲੱਗੇ ਨਾ ਜੱਗ ਵਰਗਾ। ਸੀ ਖੱਟਣ ਗਿਆ ਸੀ ਖੱਟ ਲਿਆ ਦੀ ਮਸ਼ਕੀ ਗਿਆ ਸੀ ਖੱਟ ਲਿਆ ਦੀ ਬਣਾਦਾ ਬਣਦਾ ਤੇ ਮੁੰਡੇ ਦੀ ਮੰਮੀ ਬਣਾਦਾ ਬਣਦਾ। ਹਰਿਆ ਹਰਿਆ ਚਾਹ ਮੁੰਡੇ ਦੇ ਚਾਚੇ ਨੂੰ, ਗੋਡੇ ਗੋਡੇ ਚਾਅ ਮੁੰਡੇ ਦੇ ਚਾਚੇ ਨੂੰ, ਗੋਡੇ ਗੋਡੇ ਚਾਅ ਮੁੰਡੇ ਦੇ ਚਾਚੇ ਨੂੰ। ਉਹ ਜੋਗੀ ਆ ਨੀ ਗਿਆ, ਫੇਰਾ ਪਾ ਨੀ ਗਿਆ।
ਸਤਿ ਸ਼੍ਰੀ ਅਕਾਲ ਦੀਦੀ।
ਲੰਮਾ ਵੱਜਦੇ ਨੇ ਮਾਂ ਵਿੱਚ ਵੇ, ਸਾਡੇ ਵੀਰ ਦੇ ਵੇ ਸਾਨੂੰ ਗੋਡੇ ਗੋਡੇ ਚ, ਸਾਡੇ ਵੀਰ ਦੇ ਆਪੇ ਸਾਰੇ ਜਾਵਾਂਗੇ, ਆਪੇ ਮੁਰਗੀ ਭਰਜਾਈ ਨਾਲ ਵਿਆਹ ਕੇ। ਉਹ ਬੜੀਆਂ ਚਾਵਾਂ ਦੇ ਨਾਲ ਲੈ ਕੇ ਵੀਰ ਦੇ ਵਿਆਹ ਦੇ ਵਿੱਚ ਭੈਣ ਸਾਡਾ ਜੱਗ ਸੋਹਣਿਆ ਵੇ, ਸਾਡਾ ਰੱਬ ਸੋਹਣਿਆ, ਸਾਡਾ ਜੱਗ ਸੋਹਣਿਆ, ਸਾਡਾ ਰੱਬ ਸੋਹਣਿਆ, ਸਾਡਾ ਤੇਰੇ ਸੋਹਣੀ ਤੇਰੀ ਹੁੱਲੀ ਗਈ, ਹੁੱਲੀ ਗਈ, ਹੁੱਲੀ ਗਈ, ਹੁੱਲੀ ਗਈ, ਹੁੱਲੀ ਗਈ, ਹੁੱਲੀ ਗਈ। ਤੇਰੀ ਪੱਗ।